ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੰਗਰਾਣਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੀ ਗੱਲ ਕਰੀਏ ਤਾਂ ਦੋਸਤੋ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਬਾਈ ਦੇ ਕੋਲ ਨਾ ਬਹੁਤ ਚੰਗੀਆਂ ਗਾਵਾਂ ਦੋਸਤੋ, ਚੰਗੇ ਦੁੱਧ ਰਿਕਾਰਡ ਵਾਲੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਗਾਂ ਵਿਖਾਉਣੀ ਹੈ ਦੋਸਤੋ, ਜਿਹੜੀ ਕਿ ਸੂਣ ਵਾਲੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਆ ਬਾਈ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਅੰਗਰੇਜ਼ ਵੀਰੇ, ਪਿੰਡ ਸੰਗਰਾਣਾ ਜੀ ਆਪਣਾ।
ਠੀਕ ਆ, ਅੰਗਰੇਜ਼ ਸਿੰਘ।
ਹਾਂਜੀ।
ਠੀਕ ਆ ਬਾਈ ਅੰਗਰੇਜ਼, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਚੁਰਾਸੀ ਸੱਤਰ ਚਾਰ ਸੌ ਨੜਿਨਵੇਂ।
ਠੀਕ ਆ। ਠੀਕ ਆ। ਇਹ ਗਾਂ ਜਿਹੜੀ ਬਈ ਅੱਜ ਸੇਲ ਕਰਨੀ ਹੈ, ਆਪਣੇ ਘਰ ਦੀ ਆ?
ਹਾਂਜੀ ਬਾਈ, ਆਪਣੇ ਘਰ ਦੀ ਹੈ ਇਹ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਵੀਰੇ ਇਹ ਨੈਟ ਤੀਜਾ ਸੂਆ ਸੂਗੀ ਵੀਰੇ।
ਠੀਕ ਆ, ਤੀਜਾ ਸੂਆ ਸੂਗੀ।
ਹਾਂਜੀ।
ਕਿੰਨੇ ਦਿਨ ਪਏ ਆ ਬਈ ਇਹਦੇ ਸੂਣ ਚ?
ਇਹ ਚ ਪਏ ਦਸ ਬਾਰਾਂ ਦਿਨ ਪਏ ਜੀ ਅਜੇ।
ਦਸ ਬਾਰਾਂ ਦਿਨ ਪਏ ਆ।
ਹਾਂਜੀ।
ਠੀਕ ਆ। ਦੁੱਧ ਦੀ ਗੱਲ ਕਰੀਏ ਬਈ, ਇਹਦੇ ਥੱਲੋਂ ਆਪਾਂ ਕਿੰਨਾ ਕੁ ਚੋਇਆ?
ਦੁੱਧ ਵੀਰੇ ਆਪਾਂ ਦੂਜੇ ਸੂਏ ਦਾ ਬਵੰਜਾ ਤਰਵੰਜਾ ਲੀਟਰ ਚੋਇਆ।
ਠੀਕ ਆ, ਬਵੰਜਾ ਲੀਟਰ ਦੇ ਲਗਭਗ ਚੋਇਆ ਵਿਆ।
ਚੋਇਆ ਚੋਇਆ ਵੀਰੇ, ਆਪਣੇ ਆਪਣੇ ਘਰੇ ਸੂੰਦੀ ਆ ਤਾਂ ਆਪਾਂ ਚਵਾ ਕੇ ਵੀ ਦੇ ਦਾਂਗੇ।
ਠੀਕ ਆ। ਠੀਕ ਆ, ਜੇ ਆਪਣੇ ਘਰੇ ਸੂੰਦੀ ਤੇ ਆਪਾਂ ਚਵਾ ਕੇ ਦੇ ਦਿਆਂ।
ਜੇ ਚਵਾ ਕੇ ਵੀ ਦੇ ਦਾਂਗੇ, ਹਾਂਜੀ।
ਠੀਕ ਆ, ਵੈਸੇ ਦਸਾਂ ਦਿਨਾਂ ਦੀ ਕੱਚੀ ਆ।
ਹਾਂ, ਦਸਾਂ ਦਿਨਾਂ ਦੀ ਕੱਚੀ ਹੈ।
ਠੀਕ ਆ। ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ ਬਈ ਕੋਈ ਲੱਗੇ ਦਾ ਜਾਂ ਕੋਈ ਆਪਦਾ?
ਸੀ ਸੀਮਨ ਇਹਦੇ ਵੀਰੇ ਹੈਗਾ ਵੱਛੀ ਵਾਲਾ ਜੀ, ਊਂ ਮੈਂ ਨਹੀਂ ਪਤਾ ਵੀ ਕਿਹੜਾ।
ਲੱਗਿਆ ਸੈਕਸਡ ਆ, ਇਹ ਨਹੀਂ ਪਤਾ ਵੀ ਕਿਹੜਾ ਲੱਗਿਆ।
ਹਾਂ, ਫਰੈਕਸਡ। ਹਾਂ, ਕਿਹੜਾ ਲੱਗਿਆ।
ਠੀਕ ਆ। ਲਓ ਬਈ, ਲਗਭਗ ਬਾਈਆਂ ਦਾ ਨਾ ਬਵੰਜਾ ਲੀਟਰ ਦੇ ਲਗਭਗ ਇਹਦੇ ਥੱਲੋਂ ਆਪਾਂ ਦੁੱਧ ਚੋਇਆ ਹੋਇਆ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ। ਬਾਕੀ ਹਵਾਨੇ ਤੇ ਨਾੜਾਂ ਤੁਹਾਨੂੰ ਵਿਖਾਉਣੇ ਆ, ਐ ਨਾੜਾਂ ਨਾਲ ਭਰਿਆ ਪਿਆ ਹਵਾਨਾ, ਦੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਥਣ ਦੀ ਗੱਲ ਕਰੀਏ ਦੋਸਤੋ, ਥਣ ਵੀ ਸੋਹਣਾ, ਹੱਥੀ ਚਵਾਈ ਵਾਲਾ ਪੂਰਾ ਮੋਟਾ ਥਣ ਆ, ਦੇਖ ਸਕਦੇ ਆ। ਬਾਕੀ ਨਾ ਦਸਾਂ ਦਿਨਾਂ ਦੀ ਬਾਈਆਂ ਦਾ ਕੱਚੀ ਆ, ਉਸ ਢੰਗ ਨਾਲ ਵੀ ਜੱਜਮੈਂਟ ਕਰੇ। ਮਗਰਲੇ ਪਾਸੇ ਨਾੜਾ ਚੈੱਕ ਕਰ ਸਕਦੇ ਆ ਹਵਾਨੇ ਤੇ, ਇਹ ਨਹੀਂ ਗੱਲ ਵੀ ਕੋਈ ਟੁੱਟਮਾ ਹਵਾਨਾ ਹੋਊ। ਤੇ ਨਾੜਾ ਇਧਰਲੇ ਪਾਸੇ ਵੀ ਚੈੱਕ ਕਰ ਸਕਦੇ ਆ, ਬਹੁਤ ਸੋਹਣੀਆਂ ਨਾੜਾਂ ਠਾਈਆਂ। ਪੰਜਾਹ ਲੀਟਰ ਦੇ ਲਗਭਗ, ਬਵੰਜਾ ਲੀਟਰ ਦੇ ਲਗਭਗ ਦੁੱਧ ਬਾਈ ਹਰਾਂ ਨੇ ਚੋਇਆ ਇਹਦੇ ਥੱਲੋਂ, ਦੇਖ ਸਕਦੇ ਆ। ਬਾਕੀ ਬਾਈਆਂ ਦਾ ਨਾ ਕੋਈ ਵੀਰ ਆਪਣੇ ਨਾਲ ਸਾਈ ਅੱਜ ਕਰ ਲੇ ਤੇ ਦੁੱਧ ਚਵਾ ਕੇ ਵੀ ਦੇ ਦਿਆਂਗੇ, ਇੰਨੀ ਤਸੱਲੀ ਬਹੁਤ ਹੁੰਦੀ ਹੈ ਜੀ।
ਹਾਂ, ਕੋਈ ਗੱਲ ਨਹੀਂ ਵੀਰੇ, ਚਵਾ ਕੇ ਵੀ ਦੇ ਦਾਂਗੇ, ਚਵਾ ਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਲਓ ਵੀ ਵੱਛੀ ਵਾਲਾ ਸੀਮਨ ਲੱਗਿਆ ਤੇ ਬਾਈਆਂ ਦਾ ਦੁੱਧ ਚਵਾ ਕੇ ਦੇ ਦਿਆਂਗੇ, ਤੋੜ ਕੇ ਤੁਹਾਨੂੰ ਵਿਖਾਉਣੇ ਆ। ਬਾਈ ਦੀ ਸੇਵਾ ਸੰਭਾਲ ਦੀ ਗੱਲ ਕਰੀਏ ਦੋਸਤੋ, ਸਾਰਿਆਂ ਜਾਨਵਰਾਂ ਅੱਗੇ ਨਾ ਪਾਣੀ ਦੇ ਟੱਬ ਰੱਖੇ ਹੋਏ ਆ।
ਤੋਰਾਂ ਵੀਰੇ।
ਹਾਂ ਬਾਈ ਤੋਰ ਲਾ। ਬਾਕੀ ਸੋਹਣੇ ਜਾਨਵਰ ਆ, ਇੱਧਰ ਨਿਗਾਹ ਮਾਰ ਸਕਦੇ ਆ, ਤੋਰ ਕੇ ਤੁਹਾਨੂੰ ਵਿਖਾਉਣੇ ਆ।
ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਨਾਲ ਸਾਈ ਪਾਉਣ ਦੀ ਤੁਸੀਂ ਅੱਜ ਕਰ ਲਿਓ ਜੇ। ਇਹ ਨਹੀਂ ਗੱਲ ਕਹਿਣ ਦੀ ਹੈ ਤੇ ਬਾਈਆਂ ਦਾ ਚਵਾ ਕੇ ਦੇ ਦਿਆਂਗੇ। ਤੋਰ ਲਾ ਬਈ, ਐਨੂੰ ਲੰਮਾ ਗੇੜਾ ਕਢਾ ਦੀ ਇੱਕ ਵਾਰੀ। ਕੱਦ ਕਾਠ ਸੋਹਣਾ। ਜੇ ਗੱਲ ਕਰੀਏ ਦੋਸਤੋ, ਦੁੱਧ ਰਿਕਾਰਡ ਵੀ ਬਹੁਤ ਜ਼ਿਆਦੇ ਆ। ਜੇ ਗੱਲ ਕਰੀਏ, ਜੇ ਦੋ ਤਿੰਨ ਗਾਵਾਂ ਸਾਂਭਣ ਨਾਲੋਂ ਇੱਕ ਸਾਂਭ ਵੀ ਚੰਗੀ ਹੁੰਦੀ ਆ, ਚੰਗਾ ਜਾਨਵਰ। ਦੇਖ ਸਕਦੇ ਆ ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ। ਜੇ ਦਸ ਦਿਨਾਂ ਨਾਲ ਜਾਂਦੀ ਹੈ ਨਾ ਤੇ ਹਵਾਨਾ ਢਿੱਲਾ ਪਿਆ ਵਿਚਾਲੇ ਨਾ ਹਵਾਨੇ ਦੇ, ਦੇਖ ਸਕਦੇ ਆ ਵੀ ਹਜੇ ਵਾਲ ਕੱਢਣਾ ਇਹ ਜਿਹੜਾ ਹਵਾਨੇ ਦੇ ਵਿਚਾਲੇ।
ਜਦੋਂ ਬਾਈ ਨੇੜੇ ਆਊਗੀ ਉਦੋਂ ਬਹਿਣੋਂ ਹਟ ਜਾਂਦੀ ਹੈ ਗਾਂ ਦਾ, ਇੰਨਾ ਬਹਾਨਾ ਬਣਾਉਂਦਾ ਬੈਠਾ ਨਹੀਂ ਜਾਂਦਾ।
ਠੀਕ ਹੈ, ਬੈਠਾ ਨਹੀਂ ਜਾਂਦਾ।
ਹਾਂ, ਸੀਲ ਠੰਡੀ ਹੈ, ਕੋਈ ਚੱਕਰ ਨਹੀਂ ਗਾ, ਕੋਈ ਮਰਜ਼ੀ ਹੈ।
ਠੀਕ ਆ, ਲਓ ਵੀ ਬਾਈ ਦਾ, ਲਓ ਵੀ ਠੰਡੀ ਸੀਲ ਦੀ ਗੱਲ ਕਰੀਏ, ਠੰਡੀ ਸੀਲ ਆ, ਕੋਈ ਅਜਾ ਨਹੀਂ।
ਹਾਂ, ਕੋਈ ਹੂੰ ਹੂੰ
ਦੇਖ ਸਕਦੇ ਆ ਸੋਹਣਾ ਹਵਾਨਾ, ਦੇਖ ਸਕਦੇ ਆ ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ। ਤੀਜਾ ਸੂਆ ਸੂਣਾ। ਲੈ ਚੱਲ ਬਈ ਅੰਦਰ। ਬਾਈ ਦੱਸਦਾ ਵੀ ਇਹ ਬੈਠਾ ਨਹੀਂ ਜਾਂਦਾ, ਇੰਨਾ ਹਵਾਨਾ ਤਿਆਰ ਤਿਆਰ ਕਰਦੀ ਹੈ। ਜੇ ਗੱਲ ਕਰੀਏ ਬਾਕੀ ਰੇਟ ਦੀ ਗੱਲ ਕਰੀਏ ਤਾਂ ਰੇਟ ਤੁਹਾਨੂੰ ਪਤਾ ਦੁੱਧ ਦੇ ਹਿਸਾਬ ਨਾਲ ਵੇਖੀਏ ਤਾਂ ਰੇਟ ਉਹ ਜਿਹਾ ਹੀ ਹੋਣਾ ਬਾਈ ਹਰੀਆਂ ਦੇ। ਬਾਕੀ ਪੁੱਛ ਵੀ ਲੈਨੇ ਆ ਬਾਈ। ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਫਿਰ ਕੀ ਕਰਾਂਗੇ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰਾਂਗੇ।
ਹਾਂਜੀ।
ਠੀਕ ਆ, ਲਓ ਵੀ ਰੇਟ ਬਾਈ ਇਹਦਾ ਨਾ ਫੋਨ ਤੇ ਕਰਾਂਗੇ। ਬਾਕੀ ਦੁੱਧ ਦੇ ਹਿਸਾਬ ਨਾਲ ਤੁਸੀਂ ਲਾ ਲੈਣਾ ਅਨੁਮਾਨ ਵੀ ਕੀ ਰੇਟ ਹੋ ਸਕਦਾ, ਕਿਉਂਕਿ ਬਾਈਆਂ ਦਾ ਕੋਈ ਵੀਰ ਪਰਦੇ ਨਾਲ ਲੈਣ ਵਾਲਾ ਹੁੰਦਾ, ਇਸੇ ਕਰਕੇ ਆਪਾਂ ਰੇਟ ਆ ਜਿਹੜਾ ਫੋਨ ਤੇ ਰੱਖਾਂਗੇ। ਸੋਹਣੀ ਆ ਦੋਸਤੋ, ਚੰਗਾ ਹਵਾਨਾ ਤਿਆਰ ਕੀਤਾ। ਬਾਕੀ ਦਸਾਂ ਦਿਨਾਂ ਦੀ ਕੱਚੀ ਆ, ਸੈਸਰ ਸੀਮਨ ਤੋਂ ਇਹ ਗੱਭਣ। ਪਿੰਡ ਹੈਗਾ ਜੇ ਗੱਲ ਕਰੀਏ ਦੋਸਤੋ ਸੰਗਰਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।